ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਤਿੰਨ ਇੰਪੋਰਟੈਂਟ ਵੈਰਵੀਆਂ, ਜਿਹੜੀਆਂ ਕਿ ਹੈਗੀਆਂ Capitare, Rendere ਤੇ Servire। ਅਸੀਂ ਇਹਨਾਂ ਦੀ ਵਰਤੋਂ ਕਿਸ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਇਹਨਾਂ ਦੇ ਬਹੁਤ ਸਾਰੇ ਯੂਜ਼ ਆ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਸ ਚੈਨਲ ਤੇ ਮੈਂ ਇਹੋ ਜਿਹੀਆਂ ਵੀਡੀਓਜ਼ ਪਾਉਂਦੀ ਰਹਿੰਦੀ ਹਾਂ ਤੇ ਤੁਸੀਂ ਫ੍ਰੀ ਆਫ ਕਾਸਟ ਇਹਨਾਂ ਵੀਡੀਓਜ਼ ਨੂੰ ਦੇਖ ਕੇ ਆਪਣੀ ਬੋਲੀ ਸਿੱਖ ਸਕਦੇ ਹੋ। ਪਹਿਲੀ ਹੈ ਜੀ Capitare। Capitare, Capitare ਦਾ ਮਤਲਬ ਹੁੰਦਾ ਹੈ ਵਾਪਰਨਾ, ਮਤਲਬ ਕੁਛ ਕੋਈ ਕੰਮ ਵਾਪਰ ਜਾਂਦਾ ਹੈ, ਤੁਸੀਂ ਉਹਨੂੰ ਮਤਲਬ ਜਿਹੜਾ ਕੰਮ ਆ ਇੰਟੈਂਸ਼ਨਲੀ ਨਹੀਂ ਹੁੰਦਾ, ਆਪਣੇ ਆਪ ਹੋ ਜਾਂਦਾ ਇਨ ਇੰਟੈਂਸ਼ਨਲੀ, ਉਦੋਂ ਵਰਤੀ ਜਾਂਦੀ ਆ verbo capitare। ਇਸ ਦਾ ਮਤਲਬ ਹੈ ਵਾਪਰਨਾ। ਪੰਜਾਬੀ 'ਚ ਜੇ ਗੱਲ ਕਰੀਏ, ਕੁਝ ਹੋ ਜਾਣਾ, ਅਕਸਰ ਅਚਾਨਕ, ਜਦੋਂ ਕੋਈ ਕੰਮ ਅਚਾਨਕ ਹੀ ਹੋ ਜਾਵੇ ਉਦੋਂ ਵਰਤਿਆ ਜਾਂਦਾ ਹੈ capitare। ਦੇਖੋ ਜੀ, ਇਹਨੂੰ ਸੈਂਟੈਂਸਸ ਭਾਵ ਵਾਕਾਂ ਦੇ ਵਿੱਚ ਅਸੀਂ ਕਿੱਦਾਂ ਯੂਜ਼ ਕਰ ਸਕਦੇ ਹਾਂ। A volte, a volte ਕਈ ਵਾਰੀ, capita di sbagliare, ਕਈ ਵਾਰੀ ਗਲਤੀ ਨਾਲ ਹੋ ਜਾਂਦਾ ਇਸ ਦਾ ਇਹ ਇਸ ਤਰ੍ਹਾਂ ਕਈ ਵਾਰੀ ਗਲਤੀ ਨਾਲ ਹੋ ਜਾਂਦਾ ਜਾਂ ਕਈ ਵਾਰੀ ਇਹ ਗਲਤੀਆਂ ਕਰਦਾ ਹੈ। ਜਿਹੜੀ verbo capitare ਆ, io ਜਾਂ ਤੂੰ, ਇਸ ਤਰੀਕੇ ਨਾਲ ਇਹਦੀ coniugazione ਨਹੀਂ ਹੁੰਦੀ। ਇਹਦਾ ਯੂਜ਼ ਸਿਰਫ capita ਦੀ ਸੈਂਸ ਦੇ ਵਿੱਚ ਹੀ ਕੀਤਾ ਜਾਂਦਾ, ਭਾਵ ਥਰਡ ਪਰਸਨ ਨਾਲ ਹੀ ਕੀਤਾ ਜਾਂਦਾ, io ਦੇ ਨਾਲ ਨਹੀਂ ਕੀਤਾ ਜਾਂਦਾ। Io capito ਨਹੀਂ ਕਿਹਾ ਜਾਂਦਾ, ਹਮੇਸ਼ਾ ਯੂਜ਼ ਹੁੰਦਾ capita। Che cosa capita se piove? ਜੇ ਮੀਂਹ ਪੈਂਦਾ ਹੈ ਤਾਂ ਕੀ ਹੁੰਦਾ ਹੈ? ਦੂਜਾ ਵਾਕ ਹੈ ਜੀ capita che la gente non ascolti। ਕਈ ਵਾਰੀ ਅਜਿਹਾ ਹੁੰਦਾ ਕਿ ਲੋਕ ਨਹੀਂ ਸੁਣਦੇ। ਆਪਾਂ ਇਸ ਸੈਂਸ ਦੇ ਵਿੱਚ ਗੱਲ ਕਰਦੇ ਹਾਂ ਨਾ ਵੀ ਕਈ ਵਾਰੀ ਅਚਾਨਕ ਹੀ ਹੋ ਜਾਂਦਾ, ਇੰਟੈਂਸ਼ਨਲੀ ਨਹੀਂ ਹੁੰਦਾ ਅਤੇ ਕਈ ਵਾਰੀ ਨਹੀਂ ਵੀ ਸੁਣਦਾ ਸਾਨੂੰ, ਉਦੋਂ ਅਸੀਂ ਵਰਤਾਂਗੇ verbo capita। Capita che la gente non ascolti। ਹੁਣ ਤੁਸੀਂ ਪੁੱਛਣਾ ਕਿ la gente non ascoltano ਕਿਉਂ ਨਹੀਂ ਲਿਖਿਆ? ਇਹਦਾ ਵੀ ਇੱਕ ਰੂਲ ਹੁੰਦਾ ਜੀ, ਉਹ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਕਲਾਸਿਸ ਜੁਆਇਨ ਕਰ ਸਕਦੇ ਹੋ। Congiuntivo ਦੇ ਵਿੱਚ ਬਣਾਇਆ ਜਾਂਦਾ ਹੈ ਜੀ ਜਦੋਂ capito capitare verbo use ਕਰਦੇ ਹਾਂ। ਠੀਕ ਹੈ ਜੀ। Capita che le cose non vanno come previsto। ਕਈ ਵਾਰੀ ਅਜਿਹਾ ਹੁੰਦਾ ਹੈ ਕਿ ਜਿਹੜੀਆਂ ਚੀਜ਼ਾਂ ਨੇ ਆਪਣੇ ਅਕੋਰਡਿੰਗ ਨਹੀਂ ਚੱਲਦੀਆਂ ਜਿਵੇਂ ਅਸੀਂ ਸੋਚਿਆ ਹੁੰਦਾ ਹੈ, ਜਿਵੇਂ ਅਸੀਂ previsto ਕਰਦੇ ਹਾਂ ਉਸ ਅਨੁਸਾਰ ਨਹੀਂ ਹੁੰਦਾ। ਕਹਿਣ ਦਾ ਭਾਵ capita ਦਾ ਮੀਨਸ ਆ ਅਜਿਹਾ ਹੁੰਦਾ ਹੈ ਜਾਂ ਅਚਾਨਕ ਹੀ ਕਈ ਵਾਰੀ ਇੱਦਾਂ ਹੋ ਜਾਂਦਾ ਹੈ। ਹੈਪਨ, ਜਿੱਦਾਂ ਕਿ ਟੂ ਹੈਪਨ ਬੋਲਦੇ ਹਾਂ ਆਪਾਂ ਇੰਗਲਿਸ਼ ਦੇ ਵਿੱਚ, ਉਸ ਸੈਂਸ ਦੇ ਵਿੱਚ ਅਸੀਂ verbo capitare ਨੂੰ ਯੂਜ਼ ਕਰ ਸਕਦੇ ਹਾਂ।
Capita che io non venga, ਅਜਿਹਾ ਹੁੰਦਾ ਹੈ ਕਿ ਮੈਂ ਨਹੀਂ ਆਉਂਦਾ ਜਾਂ ਇੱਦਾਂ ਹੋਇਆ ਕਿ ਮੈਂ ਨਹੀਂ ਆਇਆ। ਠੀਕ ਹੈ ਜੀ, ਪਾਸਟ 'ਚ ਵੀ ਇਹਨੂੰ ਤੁਸੀਂ ਬਣਾ ਸਕਦੇ ਹੋ ਅਤੇ ਪ੍ਰੈਜ਼ੈਂਟ ਦੇ ਵਿੱਚ ਵੀ ਇਸ ਨੂੰ ਬਣਾ ਸਕਦੇ ਹੋ। ਫਿਰ ਜੇ ਤੁਸੀਂ ਪਾਸਟ 'ਚ ਬਣਾਓਗੇ ਤਾਂ ਫਿਰ ਆਏਗਾ è capitato। Capita spesso che io arrivi tardi, ਅਕਸਰ ਅਜਿਹਾ ਹੁੰਦਾ ਹੈ ਕਿ ਮੈਂ ਦੇਰ ਨਾਲ ਪਹੁੰਚਦਾ ਹਾਂ। ਕਹਿਣ ਦਾ ਭਾਵ ਤੁਸੀਂ ਇੰਟੈਂਸ਼ਨਲੀ ਦੇਰ ਨਹੀਂ ਕਰਦੇ, ਉਹ ਹੋ ਜਾਂਦੀ ਹੈ, ਆਪਣੇ ਆਪ ਹੋ ਜਾਂਦੀ ਹੈ ਅਚਾਨਕ ਹੀ। Capita a te di avere dubbi, ਕੀ ਅਜਿਹਾ ਤੇਰੇ ਨਾਲ ਵੀ ਹੁੰਦਾ ਕਿ ਤੈਨੂੰ ਵੀ ਸ਼ੱਕ ਹੋਣ ਲੱਗ ਜਾਂਦਾ ਹੈ, ਵੀ ਇਸ ਤਰੀਕੇ ਨਾਲ ਤੇਰੇ ਨਾਲ ਵੀ ਵਾਪਰਦਾ ਹੈ? Capita che loro non si parlino, ਅਜਿਹਾ ਹੁੰਦਾ ਹੈ, ਅਚਾਨਕ ਹੀ ਹੁੰਦਾ ਹੈ ਕਿ ਉਹ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ। ਕਈ ਵਾਰੀ ਅਜਿਹਾ ਵੀ ਹੋ ਜਾਂਦਾ ਹੈ। A volte, ਕਈ ਵਾਰੀ, capita, ਵਾਪਰਦਾ ਹੈ ਜਾਂ ਮਹਿਸੂਸ ਹੁੰਦਾ ਹੈ, di sentirsi soli, ਮਤਲਬ ਕਈ ਵਾਰੀ ਅਜਿਹਾ ਹੁੰਦਾ ਹੈ ਕਿ ਮੈਨੂੰ ਇਕੱਲਾਪਣ ਮਹਿਸੂਸ ਹੁੰਦਾ ਜਾਂ ਮੈਂ ਲੋਨਲੀ ਫੀਲ ਕਰਦਾ ਹਾਂ ਜਾਂ ਕਰਦੀ ਹਾਂ। ਕਹਿਣ ਦਾ ਭਾਵ ਹੈ ਕਿ ਤੁਹਾਨੂੰ ਅਚਾਨਕ ਹੀ ਮਹਿਸੂਸ ਹੋਣ ਲੱਗ ਜਾਂਦਾ, ਤੁਸੀਂ ਇੰਟੈਂਸ਼ਨਲੀ ਮਹਿਸੂਸ ਨਹੀਂ ਕਰਦੇ। Capita che noi non abbiamo tempo, ਅਜਿਹਾ ਹੁੰਦਾ ਹੈ ਕਈ ਵਾਰੀ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ। ਅੱਜ ਦੀ ਸਾਡੀ ਦੂਜੀ ਵੈਰਬੋ ਹੈ ਜੀ Rendere। ਕਿਸੇ ਚੀਜ਼ ਨੂੰ ਕਿਸੇ ਖਾਸ ਅਵਸਥਾ ਵਿੱਚ ਜਦੋਂ ਬਣਦੀ ਹੈ, ਮਤਲਬ ਬਣਾਉਣ ਲਈ, ਵਾਪਸ ਆਉਣ ਲਈ ਜਾਂ cambiamento, ਜਾਣੀ ਕਿ ਬਦਲਣ ਦੀ ਕਿਰਿਆ ਨੂੰ ਦਰਸਾਉਂਦਾ ਹੈ। ਕਹਿਣ ਦਾ ਭਾਵ ਇਹਨੂੰ ਅਸੀਂ ਤਿੰਨ ਸੈਂਸਿਸ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਜਦੋਂ ਅਸੀਂ ਕੁਝ ਕਹਿੰਦੇ ਹਾਂ ਕਿ ਇੱਦਾਂ ਬਣਦਾ ਏ ਜਾਂ ਵਾਪਸ ਆਉਣ ਲਈ ਜਾਂ ਫਿਰ ਬਦਲਣ ਦੀ ਕਿਰਿਆ ਨੂੰ ਇਹ ਦੱਸਦੀ ਹੈ ਵੈਰਬੋ। ਆਜੋ ਜੀ, ਸੈਂਟੈਂਸਸ ਦੇ ਥਰੂ ਜ਼ਿਆਦਾ ਕਲੀਅਰ ਹੋ ਜਾਏਗਾ। Il film rende la storia più interessante। ਜਿਹੜੀ ਫਿਲਮ ਆ ਕਹਾਣੀ ਨੂੰ ਹੋਰ ਵੀ ਦਿਲਚਸਪ ਬਣਾਉਂਦੀ ਹੈ। ਮਤਲਬ ਕਹਾਣੀ ਇੱਕ ਤਾਂ ਕਿਤਾਬ 'ਚ ਹੁੰਦੀ ਹੈ, ਜਦੋਂ ਉਸੇ ਕਹਾਣੀ ਉੱਤੇ ਫਿਲਮ ਬਣਦੀ ਆ ਤਾਂ ਉਹ ਜ਼ਿਆਦਾ ਇੰਟਰਸਟਿੰਗ ਹੋ ਜਾਂਦੀ ਆ। ਕਹਿਣ ਦਾ ਭਾਵ ਜਦੋਂ ਕੋਈ ਚੀਜ਼ ਕਿਸੇ ਚੀਜ਼ ਨੂੰ ਵਧੀਆ ਬਣਾਉਂਦੀ ਆ, ਉਦੋਂ ਤੁਸੀਂ ਵੈਰਬੋ Rendere ਯੂਜ਼ ਕਰ ਸਕਦੇ ਹੋ ਇਸ ਸੈਂਸ ਦੇ ਵਿੱਚ, ਜਿਵੇਂ ਕਿ diventare use ਹੁੰਦਾ ਹੈ। Diventare ਹੁੰਦਾ ਹੈ ਬਣਨਾ ਜਾਂ ਬਣਾਉਣਾ। Il sole rende il giorno luminoso। ਜਿਹੜਾ ਸੂਰਜ ਹੈ ਉਹ ਦਿਨ ਨੂੰ ਚਮਕਦਾਰ ਬਣਾਉਂਦਾ ਹੈ। La musica può rendere un momento speciale। ਸੰਗੀਤ ਇੱਕ ਪਲ ਨੂੰ ਖਾਸ ਬਣਾ ਸਕਦਾ ਹੈ, ਜਾਣੀ ਕਿ ਜੇ ਮਿਊਜ਼ਿਕ ਆ ਉਹ ਸਮੇਂ ਨੂੰ ਕੀ ਬਣਾ ਦਿੰਦਾ, ਸਪੈਸ਼ਲ ਬਣਾ ਦਿੰਦਾ ਹੈ। ਇਸ ਨੂੰ ਤੁਸੀਂ ਵਦਾ modali verbi ਦੇ ਨਾਲ ਵੀ ਯੂਜ਼ ਕਰ ਸਕਦੇ ਹੋ ਅਤੇ ਇਸ ਦੀ coniugazione io, tu, lui, lei ਸਭ ਦੇ ਨਾਲ ਹੋ ਸਕਦੀ ਹੈ।
Verbo rendere ਦਾ ਸੈਕਿੰਡ ਯੂਜ਼ ਆ ਵਾਪਸ ਕਰਨਾ ਜਾਂ ਵਾਪਸ ਦੇ ਕੇ ਆਉਣਾ, ਉਸ ਸੈਂਸ ਦੇ ਵਿੱਚ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। Per esempio, devi rendere il libro alla biblioteca। ਤੁਹਾਨੂੰ ਕਿਤਾਬ ਨੂੰ ਲਾਇਬ੍ਰੇਰੀ ਵਿੱਚ ਵਾਪਸ ਕਰਨਾ ਪਵੇਗਾ। Devi rendere ਮਤਲਬ ਕਰਨਾ ਪਵੇਗਾ ਤੁਹਾਨੂੰ। Lui rende sempre i soldi che prende in prestito। ਉਹ ਹਮੇਸ਼ਾ ਪੈਸਾ ਵਾਪਸ ਕਰ ਦਿੰਦਾ ਹੈ ਜਿਹੜਾ ਉਹ ਉਧਾਰ ਲੈਂਦਾ ਹੈ। ਠੀਕ ਹੈ ਜੀ, rende ਦਾ ਇੱਥੇ ਮਤਲਬ ਆ ਵਾਪਸ ਕਰਨਾ। Voi rendete le chiavi al proprietario। ਤੁਸੀਂ ਚਾਬੀਆਂ ਮਾਲਕ ਨੂੰ ਵਾਪਸ ਕਰ ਦਿੰਦੇ ਹੋ। Le sue parole rendono felice। ਉਸਦੇ ਸ਼ਬਦ ਤੁਹਾਨੂੰ ਖੁਸ਼ ਕਰਦੇ ਨੇ। ਕਹਿਣ ਦਾ ਭਾਵ ਹੁਣ ਮਹਿਸੂਸ ਕਰਨ ਦੀ ਸੈਂਸ ਦੇ ਵਿੱਚ ਅਸੀਂ verbo rendere ਨੂੰ ਯੂਜ਼ ਕਰ ਰਹੇ ਹਾਂ। ਤਿੰਨ ਯੂਜ਼ ਨੇ, ਇੱਕ ਬਣਨ ਦੀ ਸੈਂਸ ਦੇ ਵਿੱਚ, ਇੱਕ ਵਾਪਸ ਕਰਨ ਦੀ 'ਚ, ਇੱਕ ਮਹਿਸੂਸ ਕਰਨ ਦੀ 'ਚ। Questo film mi rende triste। ਇਹ ਫਿਲਮ ਮੈਨੂੰ ਉਦਾਸ ਕਰਦੀ ਹੈ। La notizia mi rende ansioso। La notizia mi rende ansioso। ਇਹ ਖਬਰ ਮੈਨੂੰ ਚਿੰਤਿਤ ਕਰ ਦਿੰਦੀ ਹੈ, ਯਾਨੀ ਕਿ ਤੁਸੀਂ ਚਿੰਤਾ ਦੇ ਵਿੱਚ ਪੈ ਜਾਂਦੇ ਹੋ, ਮਤਲਬ ਮਹਿਸੂਸ ਕਰਦੇ ਹੋ ਤੁਸੀਂ ਖਬਰ ਸੁਣ ਕੇ। La pioggia mi rende tutto bagnato। ਮੀਂਹ ਆ ਜਿਹੜਾ ਹਰ ਇੱਕ ਚੀਜ਼ ਨੂੰ ਗਿੱਲਾ ਕਰ ਦਿੰਦਾ, ਮਤਲਬ ਇਹ ਹੁਣ ਬਦਲਾਅ ਦੇ ਤੌਰ 'ਤੇ ਯੂਜ਼ ਕੀਤਾ ਜਾਂ ਕੀਤੀ ਗਈ ਹੈ ਇੱਥੇ verbo rendere, ਮਤਲਬ ਮੀਂਹ ਆ ਜਿਹੜਾ ਬਦਲ ਦਿੰਦਾ ਏ ਹਰ ਇੱਕ ਚੀਜ਼ ਨੂੰ, ਮਤਲਬ ਗਿੱਲਾ ਕਰ ਦਿੰਦਾ। ਇੱਥੇ ਬਦਲਾਅ ਆ ਜਾਂਦਾ ਮੀਂਹ ਪੈਣ ਦੇ ਨਾਲ, ਮਤਲਬ verbo rendere ਦਾ ਮੀਨਸ ਕੀ ਆ, cambiamento ਦੇ ਲਈ ਇੱਥੇ ਯੂਜ਼ ਕੀਤੀ ਗਈ ਆ। Il caffè rende la mattina migliore। ਜਿਹੜੀ ਕੌਫੀ ਆ ਜਾਂ ਚਾਹ ਉਹ ਸਾਡੀ ਸਵੇਰ ਨੂੰ ਵਧੀਆ ਬਣਾ ਦਿੰਦੀ ਆ। Le nuove idee rendono il progetto innovativo। ਨਵੇਂ ਵਿਚਾਰ ਨੇ ਜਿਹੜੇ, ਨਵੇਂ ਆਈਡੀਆਜ਼ ਨੇ, ਉਹ ਪ੍ਰੋਜੈਕਟ ਨੂੰ ਕੀ ਕਰਦੇ ਨੇ, ਇਨੋਵੇਟਿਵ ਬਣਾ ਦਿੰਦੇ ਨੇ। ਜਾਂਦੀ ਹੈ ਜੀ ਸਾਡੀ verbo servire। ਇਹ ਜਿੱਦਾਂ ਕੁਛ ਪ੍ਰਦਾਨ ਕਰਨਾ ਜਾਂ ਕਿਸੇ ਚੀਜ਼ ਤੋਂ ਲਾਭ ਮਿਲਣਾ ਸਾਨੂੰ, ਜਾਂ ਫਿਰ ਕਿਸੇ ਖਾਸ ਕੰਮ ਦੇ ਲਈ ਅਸੀਂ verbo servire ਨੂੰ ਯੂਜ਼ ਕਰ ਸਕਦੇ ਹਾਂ। Per esempio, questo strumento serve per riparare la bicicletta। ਇਸ ਸਾਧਨ ਦੀ ਵਰਤੋਂ ਮਤਲਬ ਸਾਈਕਲ ਨੂੰ ਠੀਕ ਕਰਨ ਦੇ ਲਈ ਕੀਤੀ ਜਾਂਦੀ ਹੈ, ਯਾਨੀ ਕਿ ਮੁਰੰਮਤ ਕਰਨ ਦੇ ਲਈ ਕੀਤੀ ਜਾਂਦੀ ਹੈ। ਭਾਵ ਇੱਥੇ ਜਿਹੜਾ serve ਆ ਉਹਦਾ ਹੀ ਮਤਲਬ ਕੀ ਆ ਕਿ ਕਿਸੇ ਖਾਸ ਕੰਮ ਲਈ, ਕਿਸੇ ਖਾਸ ਕਿਰਿਆ ਦੇ ਲਈ ਇਸ ਨੂੰ ਅਸੀਂ ਯੂਜ਼ ਕੀਤਾ ਹੈ verbo serve ਨੂੰ। ਅੱਗੇ ਦੇਖੋ ਜੀ, Mi serve una penna per scrivere। ਮੈਨੂੰ ਲਿਖਣ ਦੇ ਲਈ ਇੱਕ ਕਲਮ ਦੀ ਲੋੜ ਆ। ਮਤਲਬ ਇੱਥੇ ਹੁਣ ਤੁਹਾਡੀ ਉਹ ਬਣ ਗਈ ਆ, ਲੋੜ ਬਣ ਗਈ ਆ, ਨਸੈਸਿਟੀ ਹੈ ਕਿ ਤੁਹਾਨੂੰ ਲਿਖਣ ਦੇ ਲਈ ਜ਼ਰੂਰੀ ਉਹ ਪੈਨ ਚਾਹੀਦਾ ਹੈ। ਐਗਜ਼ਾਮਪਲ ਹੈ ਜੀ, Il cibo serve a nutrire il corpo। ਮਤਲਬ ਭੋਜਨ ਦੀ ਲੋੜ ਕਿਸ ਵਾਸਤੇ ਹੁੰਦੀ ਆ? ਸਰੀਰ ਨੂੰ ਪੋਸ਼ਣ ਦੇਣ ਦੇ ਲਈ। ਮਤਲਬ ਇੱਥੇ serve ਦੀ ਵਰਤੋਂ ਹੋਈ ਆ ਕਿ ਸਾਨੂੰ ਇਸ ਚੀਜ਼ ਦੀ ਲੋੜ ਹੈ, ਜ਼ਰੂਰਤ ਵਾਸਤੇ ਅਸੀਂ verbo serve ਵੀ ਯੂਜ਼ ਕਰ ਸਕਦੇ ਹਾਂ, servire use ਕਰ ਸਕਦੇ ਹਾਂ। ਅੱਗੇ ਦੇਖੋ ਜੀ, Lui lei serve il pranzo alle dodici। ਮਤਲਬ ਇੱਥੇ ਕੀ ਨਿਕਲਦਾ ਕਿ ਉਹ ਆ ਜਿਹੜਾ ਖਾਣਾ ਪਰੋਸਦਾ ਏ, ਜਾਂ ਉਹ ਪਰੋਸਦੀ ਹੈ ਜਾਂ ਉਹ ਪਰੋਸਦਾ ਏ ਬਾਰਾਂ ਵਜੇ, ਠੀਕ ਹੈ ਜੀ। ਇੱਥੇ verbo servirsi ਦਾ ਮੀਨਸ ਕੀ ਆ? ਪਰੋਸਣਾ। ਇੱਕ ਚਾਹੀਦਾ ਦੀ ਸੈਂਸ ਦੇ ਵਿੱਚ, ਲੋੜ ਦੀ ਸੈਂਸ ਦੇ ਵਿੱਚ ਯੂਜ਼ ਹੁੰਦੀ ਹੈ servire, ਇੱਕ ਯੂਜ਼ ਹੁੰਦੀ ਹੈ ਪਰੋਸਣ ਦੀ ਸੈਂਸ ਦੇ ਵਿੱਚ। Noi serviamo i clienti con attenzione। ਅਸੀਂ ਗਾਹਕਾਂ ਦੀ ਸੇਵਾ ਧਿਆਨ ਨਾਲ ਕਰਦੇ ਹਾਂ। ਕਹਿਣ ਦਾ ਭਾਵ verbo servire ਦਾ ਮੀਨਸ ਆ ਕਿ ਤੁਸੀਂ ਅਗਲੇ ਦੀ ਸੇਵਾ ਕਰਦੇ ਹੋ ਧਿਆਨ ਦੇ ਨਾਲ। ਨੰਬਰ ਅਗਲਾ, Questo libro serve a capire la grammatica। ਇਹ ਕਿਤਾਬ ਵਿਆਕਰਨ ਨੂੰ ਸਮਝਣ ਦੇ ਲਈ ਮਹੱਤਵਪੂਰਨ ਹੈ, ਯਾਨੀ ਕਿ ਯੂਜ਼ਫੁਲ ਹੈ, utile ਆ। ਮਤਲਬ ਇਸ ਸੈਂਸ ਦੇ ਵਿੱਚ ਵੀ verbo servire ਅਸੀਂ ਯੂਜ਼ ਕਰ ਸਕਦੇ ਹਾਂ। Mi serve aiuto con i compiti। ਮੈਨੂੰ ਆਪਣੇ ਹੋਮਵਰਕ ਵਿੱਚ ਮਦਦ ਦੀ ਲੋੜ ਹੈ। ਇੱਥੇ ਹੁਣ ਨੀਡ ਆ, ਤੁਹਾਡੀ ਜ਼ਰੂਰਤ ਦੱਸ ਰਹੀ ਆ verbo servirsi। ਸਾਡੀ ਨੈਕਸਟ ਐਗਜ਼ਾਮਪਲ ਹੈ ਜੀ, Questa app serve per organizzare il tempo। ਕਿ ਇਹ ਵਾਲੀ ਐਪ ਆ ਜਿਹੜੀ ਯੂਜ਼ਫੁਲ ਹੈ ਟਾਈਮ ਨੂੰ ਔਰਗਨਾਈਜ਼ ਕਰਨ ਦੇ ਵਾਸਤੇ। ਮਤਲਬ ਜਦੋਂ ਕੋਈ ਚੀਜ਼ ਯੂਜ਼ਫੁਲ ਹੈ ਤਾਂ ਤੁਸੀਂ ਉੱਥੇ verbo servirsi use ਕਰ ਸਕਦੇ ਹੋ। ਨੰਬਰ ਅਗਲਾ, Ci serve un piano per il viaggio। ਸਾਨੂੰ ਯਾਤਰਾ ਲਈ ਇੱਕ ਪਲਾਨ ਦੀ ਲੋੜ ਹੈ। ਪਿਆਨੋ ਮਤਲਬ ਪਲਾਨ, ਯੋਜਨਾ, ਮਤਲਬ ਜ਼ਰੂਰਤ ਜਾਂ ਯੂਜ਼ਫੁਲ। ਅਤੇ ਇਹਨਾਂ ਕੰਡੀਸ਼ਨਸ ਦੇ ਵਿੱਚ ਤੁਸੀਂ ਪਰੋਸਣ ਦੀ ਸੈਂਸ ਦੇ ਵਿੱਚ ਵੀ ਤੁਸੀਂ verbo servirsi ਨੂੰ ਯੂਜ਼ ਕਰ ਸਕਦੇ ਹੋ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੈ। ਜੇ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। ਜੇਕਰ ਤੁਸੀਂ ਪਹਿਲੀ ਵਾਰੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਬਾ ਲੈਣਾ ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓਜ਼ ਕਿੱਦਾਂ ਲੱਗਦੀਆਂ ਨੇ। ਜੇਕਰ ਹੋਰ ਵੀਡੀਓਜ਼ ਚਾਹੀਦੀਆਂ ਨੇ ਤਾਂ ਜ਼ਰੂਰ ਕਮੈਂਟ ਕਰਕੇ ਲਿਖਣਾ। Thank you so much for watching this video. ਧੰਨਵਾਦ।